ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਭਾਈ ਸੁਖਬੀਰ ਸਿੰਘ ਜੀ, ਜਿਨ੍ਹਾਂ ਕੋਲੋਂ ਅਸੀਂ ਪਹਿਲਾਂ ਧਾਰਮਿਕ ਟੱਪੇ ਸੁਣੇ ਸੀ। ਅੱਜ ਇਹਨਾਂ ਕੋਲੋਂ ਪੂਰੀ ਕਵਿਤਾ ਸੁਣਾਂਗੇ ਬਹੁਤ ਹੀ ਮਿੱਠੀ ਅਤੇ ਸੁਰੀਲੀ ਆਵਾਜ਼ ਵਿੱਚ। ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਾਬਾ ਜੀ, ਸੁਣਾਓ ਫਿਰ ਅੱਜ ਕੋਈ ਵਧੀਆ ਜੀ ਸੁਰੀਲੀ ਆਵਾਜ਼ ਚ, ਮਿੱਠੀ ਆਵਾਜ਼ ਚ ਕਵਿਤਾ।
ਫਤਿਹ। ਬਾਬਾ ਜੀ, ਆਪਾਂ ਇਹ ਭਗਵੰਤ ਸਿੰਘ ਸੁਰਵਿੰਡ ਦੀ ਕਵਿਤਾ।
ਠੀਕ ਹੈ ਜੀ।
ਤੇ ਅਸੀਂ ਤੇ ਅਮ- ਮੌਜੀ ਮਸਤੀਆਂ ਕਰਨ ਵਾਲੇ, ਯਾਨੀ ਕਿ ਇੱਕ ਵਿਸ਼ਰ ਤੇ ਉਹੀ ਆ, ਤੁਹਾਨੂੰ ਪਤਾ ਹੀ ਇਹ ਆ ਵੀ ਆਪਣੇ ਚਾਅ ਪੂਰੀ ਕਰਦੇ ਹਾਂ।
ਠੀਕ ਹੈ।
ਸੁਣਾਉਂਦੇ ਆ ਤੁਹਾਨੂੰ ਹੁਣ, ਸੁਣੋ।
ਠੀਕ ਹੈ ਜੀ।
ਡੰਡੌਤ ਬੰਧਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕਦੇ ਹਲਾਂ ਵਿੱਚ ਹਾਲੀ, ਕਦੇ ਮੱਝੀਆਂ ਦਾ ਬਾਲੀ। ਕਦੇ ਹਲਾਂ ਵਿੱਚ ਹਾਲੀ, ਕਦੇ ਮੱਝੀਆਂ ਦਾ ਬਾਲੀ। ਕਦੇ ਹੱਡ ਬਾਗੇ ਬਣੇ, ਕਦੇ ਹੱਡ ਬਾਗੇ ਬਣੇ ਤੜਵਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ, ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ। ਵੱਡਾ ਪੁੰਨ ਤੂੰ ਕਮਾਇਆ, ਪੋਜ ਸਾਧਾਂ ਨੂੰ ਖਵਾਇਆ। ਵੱਡਾ ਪੁੰਨ ਤੂੰ ਕਮਾਇਆ, ਪੋਜ ਸਾਧਾਂ ਨੂੰ ਖਵਾਇਆ। ਤੇਰੀ ਕਰਨੀ ਦਾ ਫਲ, ਤੇਰੀ ਕਰਨੀ ਦਾ ਫਲ ਸਾਤੋਂ ਜਾਏ ਨਾ ਭੁਲਾਇਆ। ਤੇਰੀ ਵੀਹਾਂ ਵਾਲੀ ਪੂੰਜੀ, ਤੇਰੀ ਵੀਹਾਂ ਵਾਲੀ ਪੂੰਜੀ ਵੱਧ ਗਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ, ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ। ਬਾਬਰ ਜ਼ੁਲਮ ਕਮਾਏ, ਲੋਕ ਬੰਦੀ ਖਾਨੇ ਪਾਏ। ਬਾਬਰ ਜ਼ੁਲਮ ਕਮਾਏ, ਲੋਕ ਬੰਦੀ ਖਾਨੇ ਪਾਏ। ਆਪ ਬਣ ਦੋਸਾਂ ਕੈਦੀ, ਕੈਦੀ ਕੈਦ ਤੋਂ ਛੁਡਾਏ। ਆਪ ਬਣ ਦੋਸਾਂ ਕੈਦੀ, ਕੈਦੀ ਕੈਦ ਤੋਂ ਛੁਡਾਏ। ਹੁੰਦੀ ਵੱਡੀ ਦਰਦਾਂ ਦੀ ਪੀਰ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ, ਚੌਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।